ਉਹ ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ? ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ?
ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ? ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ?
ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਗੁਰੂ ਜਿਨ੍ਹਾਂ ਦੇ ਜੱਗ ਤੇ ਰੁੱਸ ਜਾਂਦੇ,
ਵਾਹ,
ਉਹਨਾਂ ਇਸ ਜਹਾਨ ਵਿੱਚ ਜੀਵਣਾ ਕੀ? ਅੱਠੋਂ ਪਹਿਰ ਵਿੱਚ ਗਮ ਦੇ ਰੈਣ ਭਿੱਜੇ, ਉਹਨਾਂ ਖਾਵਣਾ ਤੇ ਉਹਨਾਂ ਪੀਵਣਾ ਕੀ? ਤੀਰ ਪ੍ਰੇਮ ਦਾ ਜਿਗਰ ਨੂੰ ਚੀਰ ਜਾਵੇ, ਫੱਟ ਦਿਲਾਂ ਦਾ ਕਿਸੇ ਨੇ ਸੀਵਣਾ ਕੀ? ਦਾਸ ਆਖਦਾ ਜੱਗ ਬਿਨ ਸਰ ਜਾਵੇ, ਹੋ ਰੁੱਸੇ ਗੁਰੂ ਤਾਂ ਜੱਗ ਵਿੱਚ ਜੀਵਣਾ ਕੀ? ਹੋ ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ? ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ?
ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ? ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ?
ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ? ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ?
ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ? ਮਿੱਟੀ ਹੋ ਕੇ ਰਹਿਣਾ ਪੈਂਦਾ ਇੱਥੇ ਸ਼ਾਨ ਦਾ ਕੀ ਕੰਮ?
ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੁਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਓ ਜੇਕਰ ਗੁਰਾਂ ਦੇ ਨਾਮ ਦੀ ਮਿਲੇ ਸੂਲੀ, ਝੂਟਾ ਝੂਟ ਲਈਏ ਪਿੱਛੇ ਹਟਣਾ ਕੀ?
ਮਨਾ ਮੂਰਖਾ ਗੁਰਾਂ ਨੂੰ ਰੰਜ ਕਰਕੇ ਨਫਾ ਇਸ ਜਹਾਨ ਵਿੱਚ ਖੱਟਣਾ ਕੀ? ਉਹ ਸੀਸ ਹੱਸ ਕੇ ਦੇ ਦੇਈਏ ਨਸ ਜਾਣ ਦਾ ਕੀ ਕੰਮ? ਸੀਸ ਹੱਸ
ਕੇ ਦੇ ਦਈਏ ਨਸ ਜਾਣ ਦਾ ਕੀ ਕੰਮ? ਸੀਸ ਹੱਸ ਕੇ ਦੇ ਦਈਏ ਨਸ ਜਾਣ ਦਾ ਕੀ ਕੰਮ? ਸੀਸ ਹੱਸ ਕੇ ਦੇ ਦਈਏ ਨਸ ਜਾਣ ਦਾ ਕੀ ਕੰਮ?
ਜਾ ਕੇ ਗੋਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੋਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਜਾ ਕੇ ਗੋਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ? ਜਾ ਕੇ ਗੋਰਾਂ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ?
ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ? ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ?
ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ? ਲਈਏ ਰੱਜ ਕੇ ਨਜ਼ਾਰਾ ਝਾਤੀ ਲਾਉਣ ਦਾ ਕੀ ਕੰਮ?
ਬੋਲ ਸਤਿਗੁਰਦੇਵ
ਕੀ ਜੈ।